ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਬਿਓ? ਕਿਵੇਂ ਆ? ਠੀਕ ਠਾਕ ਹੋ ਵੀ ਸਾਰੇ? ਚੜ੍ਹਦੀ ਕਲਾ 'ਚ? ਹੋਰ ਬਾਈ ਸੁਣਾਓ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਠੀਕ ਠਾਕ ਹੋ? ਘਰ ਪਰਿਵਾਰ, ਬਾਲ ਬੱਚੇ ਸਾਰਿਆਂ ਦੇ ਠੀਕ ਆ ਬਾਈ? ਜਾਨਵਰ ਪੰਛੀ ਕਿਵੇਂ, ਠੀਕ ਠਾਕ ਆ ਸਾਰਿਆਂ ਦੇ? ਤੇ ਅਰਦਾਸ ਕਰਦੇ ਆ ਬਾਈ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਪਰਿਵਾਰ, ਜਾਨਵਰ ਪੰਛੀ ਸੁੱਖ ਸ਼ਾਂਤੀ ਰੱਖੇ ਮਹਾਰਾਜ, ਤੇ ਆਪਣਾ ਮਿਹਰ ਭਰਿਆ ਹੱਥ ਸਾਰਿਆਂ ਦੇ ਸਿਰ ਤੇ ਰੱਖੇ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਆਹ ਦੇਖ ਲਓ ਕਬੂਤਰ ਰੋੜੀ, ਅੱਗੇ ਵੀ ਮੈਂ ਤੁਹਾਨੂੰ ਦਿਖਾਉਣਾ ਹੁੰਦਾ ਵੀਡੀਓ, ਅੱਗੇ ਵੀ ਆਪਾਂ ਪਾਈ ਦੀ ਆ ਰੋੜੀ ਕੁੱਟ ਕੇ। ਤੁਸੀਂ ਵੀ ਆ ਜਾਓ ਥੱਲੇ, ਤੁਸੀਂ ਉੱਤੇ ਬੈਠੇ ਆ। ਤੇ ਕਬੂਤਰ ਆਪਣੇ ਖਾਂਦੇ ਆ ਬਾਈ, ਪੂਰੇ ਸ਼ੌਕ ਨਾਲ ਖਾਂਦੇ ਆ ਇਹ। ਤੇ ਇਹ ਤਕਰੀਬਨ ਮੈਂ ਡੇਲੀ ਵਾਂਗੂ ਹੀ ਪਾ ਦਿੰਦਾ ਹੁੰਦਾ, ਇੱਕ ਅੱਧਾ ਦਿਨ ਛੱਡ ਕੇ ਤੇ ਇਹ ਪਾ ਦਈਦੀ ਆਹ। ਤੇ ਦੇਖੋ ਤੁਸੀਂ, ਇੱਧਰ ਆਪਣੇ ਮੁਰਗੇ ਵੀ ਰੌਲਾ ਪਾਈ ਜਾਂਦੇ ਆ। ਤੇ ਆਹ ਦੇਖ ਲਓ ਬਾਈ, ਠੰਡ ਪੂਰੀ ਆ ਤੇ ਆਪਣੇ ਬੱਚੇ ਨੂੰ ਮੈਂ ਦਿਖਾਉਣਾ, ਦੋ ਤਾਂ ਆਹ ਪਲੀ ਜਾਂਦੇ ਆ, ਆਹ ਤਾਂ ਹੋ ਗਏ ਵੱਡੇ, ਆਹ ਤੇ ਆਹ ਵੀ ਹੋ ਗਿਆ, ਆਹ ਵੀ ਹੋ ਗਿਆ, ਉਹ ਦੋ ਪਲ ਗਏ, ਇੱਕ ਉਹ ਬੈਠਾ, ਇੱਕ ਉਹ ਉੱਪਰ ਬੈਠਾ, ਇੱਕ ਉਹ ਛੋਟਾ ਜਿਹਾ ਮੈਂ ਤੁਹਾਨੂੰ ਕੋਲੇ ਦਿਖਾਉਣਾ ਤੇ ਆ ਕੇ, ਇੱਕ ਇੱਧਰ ਬੈਠਾ ਡੱਬਾ ਤੇ ਤਾਂ ਇਹ ਵੀ ਪਲ ਗਿਆ। ਤੇ ਦੋ ਬੱਚੇ ਆਹ ਪਲੀ ਜਾਂਦੇ ਆ ਬਾਈ ਆਪਣੇ, ਇੱਕ ਸ਼ਾਇਦ ਰੱਤਾ ਹੋਊਗਾ ਤੇ ਇੱਕ ਹੋਊਗਾ ਚਿੱਟਾ। ਤੇ ਇੱਕ ਬੱਚਾ ਆਹ ਡੱਬਿਆਂ ਨੇ ਕੱਢਿਆ ਵਾ ਬਾਈ, ਛੋਟਾ ਜਿਹਾ ਬੱਚਾ ਪਰਸੋਂ ਕੱਢਿਆ, ਤੁਹਾਨੂੰ ਮਾਂ ਪਿਓ ਦਿਖਾਉਣਾ। ਆਹ ਫਿਰਦੇ ਦੋਨੇ, ਆਹ ਫਿਰਦਾ ਕਬੂਤਰ, ਆਹ ਲਾਲ ਡੱਬਾ, ਆਹ ਫਿਰਦੀ ਆ ਮਾਂ ਇਹਦੀ ਨੀਲੀ ਡੱਬੀ ਆਹ। ਠੀਕ ਆ ਜੀ, ਉਹ ਲਾਲ ਡੱਬਾ ਬੱਚਾ ਤਾਂ ਹੋ ਗਿਆ ਵਧੀਆ। ਇੱਥੇ ਇਹਨੇ ਵੀ ਕੱਢ ਲਿਆ ਇੱਕ ਬੱਚਾ, ਇੱਕ ਹਜੇ ਆਂਡਾ ਇਹਦਾ, ਉਹ ਬੈਠਾ ਇੱਕ, ਉਹ ਵੀ ਵਧੀਆ ਪਲ ਚੱਲਿਆ। ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਛੋਟਾ ਬੱਚਾ, ਆਹ ਦੇ ਬੈਠਾ, ਇੱਕ ਆਹ ਬੈਠਾ ਬਈ ਛੋਟਾ ਬੱਚਾ ਨਿਆਣਾ। ਠੀਕ ਆ, ਤੇ ਠੰਡ ਦੇ ਵਿੱਚ ਬੱਚੇ ਪਲ ਜਾਂਦੇ ਆ ਵਧੀਆ ਬਾਈ। ਬਸ ਥੋੜ੍ਹਾ ਜਿਹਾ ਗੌਰ ਕਰਨੀ ਪੈਂਦੀ ਆ, ਸਾਂਭ ਸੰਭਾਲ ਕਰਨੀ ਪੈਂਦੀ ਥੋੜ੍ਹੀ ਜਿਹੀ, ਤੇ ਬੱਚੇ ਪਲ ਜਾਂਦੇ ਆ। ਕੋਈ ਇਹੋ ਜਿਹੀ ਚੱਕਰ ਨਹੀਂ ਵੀ ਨਾ ਪਲਣ ਬੱਚੇ, ਬਸ ਥੋੜ੍ਹੀ ਜਿਹੀ ਬੰਦਾ ਗੌਰ ਕਰੇ। ਆਹ ਕੇਰੀ ਦਾ ਬਾਈ ਹੁਣ ਤੁਸੀਂ ਪਾਉਣੀ ਪਾਉਣੀ ਆ, ਸਿਆਲੋ ਸਿਆਲੇ ਤਾਂ ਪਾਈ ਜਾਣੀ ਆ। ਆ ਗਿਆ ਥੱਲੇ ਬੱਚਾ ਵੀ। ਤੇ ਬਹੁਤ ਜਾਣੀ ਵਧੀਆ ਚੀਜ਼ ਆ ਇਹ। ਬਸ ਹੁਣ ਮੈਂ ਇਹ ਊਂ ਕੁੱਟ ਦਿੰਦਾ ਹੁੰਦਾ, ਪਰ ਮੈਂ ਨਾ ਛੁੱਟੀ ਛਾਟੀ ਵਾਲੇ ਦਿਨ, ਆਹ ਤੁਹਾਨੂੰ ਇੱਧਰ ਵੀ ਦਿਖਾਉਣਾ ਕਬੂਤਰੀਆਂ ਨੂੰ ਪਾਈ ਹੋਈ ਆ ਦੇ। ਛੁੱਟੀ ਵਾਲੇ ਦਿਨ ਮੈਂ ਕੁੱਟ ਕੇ ਬਣਾ ਕੇ 5-7 ਕਿੱਲੋ ਵਿੱਚ ਸਮਾਨਾ ਪਾਊਂਗਾ ਇਹਦੇ, ਜਿਹੜੀਆਂ ਸੱਤ ਅੱਠ ਆਈਟਮਾਂ ਪੈਂਦੀਆਂ ਹੁੰਦੀਆਂ।
ਉਹ ਪਾ ਕੇ ਸਮਾਨਾਂ ਤੇ ਫਿਰ ਬਣਾ ਕੇ ਤੁਹਾਨੂੰ ਦੱਸੂਗਾ ਜਿੱਦਾਂ ਮੈਂ ਬਣਾਈ, ਤੁਹਾਨੂੰ ਹੋਰ ਦਿਖਾਉਣਾ ਮੈਂ ਇੱਧਰ। ਇਹਨੇ ਵੀ ਕੱਢ ਲਿਆ ਆਪਣੇ ਡੱਬੇ ਨੇ ਤੇ ਲਾਲ ਸਿਰੀ ਨੇ ਬੱਚਾ ਬਾਈ। ਬੱਚਾ ਕੀ ਅੱਗ ਦੇ ਨਾਲ ਹੀ ਕੱਢੀ ਆ, ਨਾਗ ਹੀ ਕਹਿੰਦੇ ਜਿਹਨੂੰ, ਨਾਗ। ਬੱਚਾ ਕਾਲਾ ਕੱਢ ਕੇ ਇਹ ਤੁਹਾਨੂੰ ਮੈਂ ਦਿਖਾਉਣਾ। ਇਹ ਆਹ ਦੇਖੋ ਬਈ, ਇਹ ਬੱਚਾ ਹੈਗਾ ਕਾਲਾ ਆਪਣਾ, ਜਮਾਂ ਸ਼ਾਹ ਕਾਲਾ। ਤੇ ਇਹਨਾਂ ਦੇ ਮਾਂ ਪਿਓ ਦਿਖਾਉਣਾ ਮੈਂ ਤੈਨੂੰ ਇਹ ਬੱਚੇ ਦੇ। ਆਹ ਬੈਠੇ ਆ, ਦੇਖ ਲਓ, ਆਹ ਮਾਂ ਹੈ ਤੇ ਆਹ ਪਿਓ ਆ ਡੱਬਾ। ਇੱਧਰ ਆ ਪੁੱਤ ਓਏ, ਸ਼ਕਲ ਦਿਖਾਈਏ ਆਪਾਂ ਆਪਣੇ ਬੰਦੇ ਜਿਹੜੇ ਦੇਖਦੇ ਆ ਤੁਹਾਨੂੰ, ਉਹਨਾਂ ਨੂੰ ਸ਼ਕਲ ਦਿਖਾਈਏ ਤੇਰੀ ਆਪਾਂ। ਆਹ ਦੇਖੋ ਜੀ, ਆਹ ਕਬੂਤਰ ਆ ਡੱਬਾ ਚਿੱਟੀਆਂ ਅੱਖਾਂ ਦਾ, ਆਹ ਦੇਖ ਲਓ। ਤੇ ਬੱਚਾ ਕੱਢ ਕੇ ਕਾਲਾ ਬਾਈ, ਜਮਾਂ ਕਾਲਾ ਡੰਜ ਬੱਚਾ ਕੱਢ ਕੇ। ਤੇ ਆਹ ਵੀ ਪਲ ਗਿਆ ਆਪਣੇ ਨੀਲੇ ਦਾ ਬੱਚਾ। ਆ ਜਾ ਪੁੱਤ ਥੱਲੇ ਆ ਇੱਧਰ ਤੂੰ, ਉਹ ਚੌਗਾ ਉਹ। ਆਹਾ, ਆਹ ਦੇਖ ਲਓ, ਆਹ ਫਿਰਦੀਆਂ ਕਬੂਤਰੀਆਂ ਆਪਣੀਆਂ, ਕੁਛ ਆਹ ਬੈਠੀਆਂ। ਥੱਲੇ ਆ ਜਾਓ ਤੁਸੀਂ ਵੀ, ਤੁਸੀਂ ਮੇਲਣਾਂ ਬਣੀਆਂ ਬੈਠੀਆਂ ਉੱਤੇ। ਆਹ ਡੱਬੀ ਦਾ ਹੁਣ ਨਾ ਦਵਾਈ ਦਵੂਈ ਦੇ ਕੇ ਇਹਨੂੰ ਲਾਉਣੀ ਆ ਆਹ ਡੱਬੇ ਨਾਲ। ਆਹ ਦੇ ਬੈਠਾ, ਤੁਹਾਨੂੰ ਦਿਖਾਉਣਾ ਇੱਕ ਹੋਰ। ਐਸ ਡੱਬੇ ਨਾਲ ਲਾਉਣੀ ਆ ਬਾਈ ਉਹ ਲਾਲ ਡੱਬੀ ਆਪਾਂ। ਇਹ ਟੀਰਾ ਵੀ ਆ ਕਬੂਤਰ ਤੇ ਕਮੰਡਲਾ ਵੀ ਆ ਬਾਈ ਇਹ। ਆਹ ਬੈਠੀ ਆ ਆਪਣੀ ਵੱਡੀ ਡੱਬੀ, ਕਾਲੀ ਡੱਬੀ, ਕਾਲ ਸਿਰੀ। ਆਹ ਨੀਲੀ ਡੱਬੀ ਆ ਨਾ ਚਿੱਟੀਆਂ ਦੀ, ਹਾਂ ਉਹੀ ਆ, ਨੀਲੀ ਡੱਬੀ ਆ। ਆਹ ਤਾਂ ਬੱਚਾ ਬੈਠਾ ਮਗਰ ਡੱਬਾ, ਉਹ ਉਦੋਂ ਵੀ ਮਗਰ ਡੱਬਾ ਬੱਚਾ ਬੈਠਾ, ਉਹ ਵੀ ਪਰੇ ਬੱਚਾ ਬੈਠਾ ਡੱਬਾ, ਇਹਦਾ ਹੀ ਬੱਚਾ ਆ ਉਹ ਜਿਹੜਾ ਪਰੇ ਬੈਠਾ। ਤੇ ਬਾਕੀ ਆਹ ਦੇਖ ਲਓ, ਮੇਰਾ ਅੱਜ ਹੁਣ ਮੈਂ ਕਿਹਾ ਚੱਲ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਆਪਾਂ ਦਾਣਾ ਮੈਂ ਤੁਹਾਨੂੰ ਦੱਸਤਾ ਸੀ ਬਾਈ ਉੱਤੇ, ਦਾਣਾ ਉਹ ਪਾ ਦਿਆ ਕਰੋ। ਤੇ ਨਾ ਆਹ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦੱਸੀਆਂ ਸੀ ਉਹ ਚੀਜ਼ਾਂ ਮੰਗਾ ਲਓ, ਉਹ ਦਵਾਈਆਂ ਜਾਂ ਪੰਜ ਸੱਤ ਜਿਹੜੀਆਂ ਪਾਈਆਂ ਸੀ ਪਿਛਲੀ ਦੋ ਤਿੰਨ ਵੀਡੀਓ ਕੱਢ ਕੇ ਦੇਖ ਲਿਓ ਵੀਡੀਓ ਮਗਰ, ਤੇ ਉਹ ਪਾਇਆ ਕਰੋ ਬਾਈ, ਕਬੂਤਰ ਐਨ ਤੰਦਰੁਸਤ ਰਹਿਣਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਬੱਚੇ ਵੀ ਪਾਲੀ ਜਾਂਦੇ ਆ ਪੂਰੇ ਵਧੀਆ ਫਿੱਟ ਆ ਕਬੂਤਰ ਜਮਾਂ। ਆਹ ਹੁਣ ਬੱਚਿਆਂ ਨੂੰ ਵੀ ਆਪਾਂ ਕੁੱਟ ਕੇ ਪਾ ਦਈਏ, ਆਹ ਦੇਖੋ। ਤੇ ਫੇਰ ਆਪਾਂ ਬਾਕੀ ਇੱਕ ਹੋਰ ਗੱਲ ਬਾਈ ਸੱਚ ਮੈਂ ਤੁਹਾਨੂੰ ਦੱਸਦਾ, ਇਹਨਾਂ ਦਿਨਾਂ ਦੇ ਵਿੱਚ ਨਾ ਹੁਣ ਪਾਣੀ ਨਾ ਮੇਰਾ ਵੀਰ ਛੱਡਿਆ ਕਰੋ ਖੁੱਡਿਆਂ ਦੇ ਵਿੱਚ।
ਪਾਣੀ ਖੁੱਡਿਆਂ 'ਚ ਨਾ ਛੱਡੋ, ਪਾਣੀ ਬਾਹਰ ਕੱਢ ਦਿਆ ਕਰੋ। ਜਿਵੇਂ ਮੰਨ ਲਓ ਘੰਟਾ ਕੁ ਪਿਆ ਰਹਿਣ ਦਾ, ਜਦੋਂ ਕਬੂਤਰਾਂ ਨੇ ਪੀ ਪੂ ਲਿਆ, ਜਮਾਂ ਪਾਸੇ ਹੋ ਗਏ, ਤੇ ਪਾਣੀ ਰੱਖਿਆ ਵੀ ਪਾਣੀ ਨਾ ਦਾਣੇ ਪਾ ਕੇ, ਤਕਰੀਬਨ ਦਾਣੇ ਪਾਉਣ ਤੋਂ ਅੱਧਾ ਪੌਣਾ ਘੰਟਾ ਬਾਅਦ ਰੱਖਿਆ ਕਰੋ ਪਾਣੀ। ਜਦੋਂ ਐਨ ਮਤਲਬ ਕਬੂਤਰਾਂ ਨੂੰ ਪੂਰੀ ਤਲਖੀ ਜਿਹੀ ਲੱਗ ਜੇ ਪਾਣੀ ਦੀ, ਤੇ ਉਦੋਂ ਰੱਖਿਆ ਬਾਈ। ਉਦੋਂ ਰੱਖ ਕੇ ਪਾਣੀ ਤੇ ਉਦੋਂ ਬਾਅਦ ਅੱਧਾ ਪੌਣਾ ਘੰਟਾ, ਘੰਟਾ ਖੰਡ ਪਿਆ ਰਹਿਣ ਦਿਓ ਤੇ ਉਦੋਂ ਬਾਅਦ ਚੱਕ ਲਓ। ਆਹ ਦੇ ਆਪਣਾ ਡੱਬਾ ਵੀ ਚਿੱਟਿਆਂ ਦਾ ਕੱਢਿਆ ਹੋਇਆ ਡੱਬਾ। ਇਹ ਬੱਚੇ ਸਾਰੇ ਆਹ ਗਿੱਝੇ ਵੇ ਆਪਣੇ, ਆਹ ਵੀ ਗਿੱਝ ਗਿਆ। ਆਹ ਬੱਚਾ ਵੀ ਬਹੁਤ, ਆਹ ਡੱਬਾ ਵੀ ਬਹੁਤ ਉੱਡਿਆ ਵਾ। ਆਹ ਵੀ ਤਕਰੀਬਨ ਉੱਡੇ ਤਾਂ ਸਾਰੇ ਹੀ ਵਧੀਆ ਬਾਈ। ਆਹ ਬੱਚਾ ਬਹੁਤ ਸੋਹਣਾ ਉੱਡਿਆ ਵਾ, ਕਾਲੀਆਂ ਅੱਖਾਂ ਦਾ, ਨੀਲੀ ਗਿੱਚੀ ਦਾ। ਆਹ ਵੀ ਚੱਪ ਕਰੈਸ਼ ਜਿਹਨੂੰ ਕਹਿ ਦਿੰਦੇ ਆਪਾਂ। ਕੁਛ ਆਹ ਬੈਠੇ ਆ। ਆ ਬਾਈ ਛਤਰੀ ਸਾਫ਼ ਕਰਨ ਵਾਲੀ ਆ ਯਾਰ, ਕਮੈਂਟ ਨਾ ਕੋਈ ਉਹੋ ਜਿਹਾ ਕਰਿਓ। ਛਤਰੀ ਮੈਂ ਛੁੱਟੀ ਵਾਲੇ ਦਿਨ ਕਰਦਾ ਹੁੰਦਾ ਸਾਫ਼ ਯਾਰ, ਹਫ਼ਤੇ ਬਾਅਦ। ਹੁਣ ਐਂ ਆ, ਬੱਚੇ ਵਿੱਚ ਰਹਿੰਦੇ ਆ ਇਹਦੇ ਤੇ ਉੱਤੇ ਬੈਠੇ ਰਹਿੰਦੇ ਆ, ਬਿੱਠਾਂ ਤਾਂ ਫਿਰ ਬਾਈ ਹੋਣੀਆਂ ਹੀ ਆ ਛਤਰੀ ਦੇ, ਹੈ ਨਾ। 24 ਘੰਟੇ ਛਤਰੀ ਵਿੱਚ ਹੀ ਲੱਗੀ ਰਹਿੰਦੀ ਆ। ਆਹ ਬੱਚਾ ਵੀ ਬਹੁਤ ਸੋਹਣਾ ਉੱਡਿਆ, ਸਾਰੇ ਤਕਰੀਬਨ ਵਧੀਆ ਉੱਡਿਆ। ਆਹ ਇਹਦੇ ਆਹ ਜਿਹੜਾ ਮਗਰ ਬੈਠਾ ਆਹ ਵੀ, ਉਹ ਪਰਲਾ ਰੱਤਾ ਵੀ, ਆਹ ਕਾਲਾ ਵੀ, ਇਹ ਵੀ ਗਝਾ ਲਿਆ ਊਂ ਤਾਂ, ਪਰ ਉਡਾਇਆ ਨਹੀਂ ਕਾਲਾ ਮੈਂ। ਆਹ ਭੂਰੀ ਬੱਚੀ ਆਹ ਦੇ ਪੱਠੀ ਬੈਠੀ ਆ, ਬਹੁਤ ਸੋਹਣੀ ਉੱਡਦੀ ਆ। ਤੇ ਉਹ ਪਰੇ ਆਪਣੇ ਮੁਰਗੇ ਬੈਠੇ ਆ, ਦੇਸੀ ਅਸੀਲ ਮੁਰਗੇ ਉੱਧਰ ਆ। ਆਹ ਕਾਲੀਆਂ ਅੱਖਾਂ ਦਾ ਬਾਈ ਬੱਚਾ ਰੱਤਾ ਜਿਹੜਾ, ਆਹ ਕਾਲੀਆਂ ਅੱਖਾਂ ਦੇ ਵੀ ਆਪਣੇ ਨੀਲੇ ਦਾ ਹੀ ਆ, ਬੁਰਜ ਵਾਲੇ ਦਾ। ਤੇ ਬਾਕੀ ਠੀਕ ਆ ਯਾਰ, ਇੰਨੀ ਕੁ ਵੀਡੀਓ ਬਣਾਉਣੀ ਸੀ। ਮੈਂ ਕਿਹਾ ਚੱਲ ਅੱਜ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਆਪਾਂ ਤੁਹਾਨੂੰ ਦੱਸ ਦਿੰਦੇ ਆ। ਬਾਕੀ ਗੱਲਾਂ ਬਾਤਾਂ ਹੋਰ ਕੋਈ ਜੇ ਕੋਈ ਗੱਲਬਾਤ ਹੋਈ ਤਾਂ ਦੱਸ ਦਿਓ, ਕਿਹੜੇ ਵਿਸ਼ੇ ਤੇ ਵੀਡੀਓ ਬਣਾਉਣੀ, ਫਿਰ ਆਪਾਂ ਉਹੋ ਜਿਹੇ ਹਿਸਾਬ ਨਾਲ ਬਣਾ ਦਿਆਂਗੇ। ਕਮੈਂਟ ਕਰਕੇ ਦੱਸ ਦਿਓ ਬਾਈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਤੁਹਾਡਾ। ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ। ਜਿਉਂਦੇ ਵਸਦੇ ਰਹੋ ਬਾਈ, ਰੱਬ ਰਾਖਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਜਿੰਨੇ ਆਪਾਂ ਨੂੰ ਬਾਹਰੋਂ ਫੋਰਨ ਕੰਟਰੀ ਤੋਂ ਮੁੰਡੇ ਕਰਦੇ ਆ ਨਾ ਭਰਾ ਆਪਣੇ ਮੈਸੇਜ WhatsApp 'ਤੇ ਕਰਦੇ ਆ ਜਾਂ ਕਮੈਂਟ ਕਰਦੇ ਆ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਨਾਲ ਹੀ ਆਪਣਾ ਵਧੀਆ ਚਲੋ ਚੈਨਲ ਚੱਲਦਾ ਤੇ ਤੁਸੀਂ ਕਰਿਆ ਕਰੋ ਬਾਈ ਕਮੈਂਟ। ਤੇ ਠੀਕ ਆ ਬਾਈ, ਮੈਂ ਆਹ ਪਾ ਦਿਆਂ ਫਿਰ, ਹੈਂ, ਰੂੜੀ ਜਿਹੀ ਕੁੱਟ ਕੇ ਇਹਨਾਂ ਨੂੰ, ਆਹ ਬੱਚਿਆਂ ਨੂੰ ਵੀ ਪਾ ਦਿਆਂ, ਉੱਧਰ ਕਬੂਤਰਾਂ ਨੂੰ ਵੀ ਪਾਉਣੀ ਆ। ਤੇ ਧੰਨਵਾਦ ਸਾਰੇ ਭਰਾਵਾਂ ਦਾ, ਜਿਉਂਦੇ ਵਸਦੇ ਰਹੋ ਬਾਈ। ਕਰ ਦਿਓ ਆਪਣੀ ਵੀਡੀਓ ਸ਼ੇਅਰ ਵੀਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਵੀ ਦੇਖ ਲਓ।